ਇਹ ਭਰਾਵੋ, ਹੁਣ ਉਹ ਲੜਾਈ ਵੱਟਾਂ ਤੇ ਆ ਗਈ। ਇਹ ਜਾਣੀ ਨਵੀਆਂ ਨਵੀਆਂ ਗੱਲਾਂ ਜ਼ਮੀਨ ਚੋਂ ਨਿਕਲ ਕੇ ਆਉਂਦੀਆਂ। ਅਦਾਲਤਾਂ ਪਤਾ ਨਹੀਂ ਕਿਵੇਂ ਫੈਸਲੇ ਕਰ ਦਿੰਦੀਆਂ, ਕਿਵੇਂ ਕਬਜ਼ੇ ਵਾਰੰਟ ਕਰ ਦਿੰਦੀਆਂ। ਪਰਸੋਂ ਪਹਿਲਾ ਕਬਜ਼ਾ ਵਾਰੰਟ ਆਇਆ, ਆਪਾਂ ਫੈਸਲਾ ਕਰਦੇ ਸੀ ਜਿਹੜੀ ਧਿਰ ਇਹਦਾ ਕਬਜ਼ਾ ਵਾਰੰਟ ਲੈ ਕੇ ਆਈ ਹੈ ਵੀ ਅਸੀਂ ਝੋਨਾ ਵੱਢ ਕੇ ਇਹਦਾ ਕਬਜ਼ਾ ਛੱਡ ਦਾਂਗੇ, ਸਾਡਾ ਜ਼ਮੀਨ ਨਾਲ ਕੋਈ ਰੱਟਾ ਨਹੀਂ, ਠੇਕੇ ਵਾਲੇ ਦਾ ਕੀ ਰੱਟਾ ਹੁੰਦਾ। ਪਰ ਹੁਣ ਪਤਾ ਲੱਗਿਆ ਵੀ ਇਹ ਜ਼ਮੀਨ ਦਾ ਰੌਲਾ ਹੀ ਕੁਝ ਹੋਰ ਹੈ। ਇਹਦੀ ਪੂਰੀ ਪੜਤਾਲ ਕਰਨੀ ਬਣਦੀ ਹੈ ਪਿੰਡ ਵਾਲਿਆਂ ਨੂੰ, ਕਿਉਂਕਿ ਜੇ ਉਹਨਾਂ ਦਾ ਜ਼ਮੀਨ ਤੇ ਹੱਕ ਹੀ ਨਹੀਂ ਬਣਦਾ, ਫਿਰ ਲੜਾਈ ਹੋਰ ਦਿਸ਼ਾ 'ਚ ਜਾ ਸਕਦੀ ਹੈ। ਦੂਸਰੀ ਗੱਲ, ਬਾਰ-ਬਾਰ ਗੱਲ ਆਉਂਦੀ ਆ ਵੀ ਹਾਈ ਕੋਰਟ ਦਾ ਹੁਕਮ ਹੈ, ਇਹ ਕਾਨੂੰਨ ਹੈ, ਅਸੀਂ ਤਾਂ ਲਾਗੂ ਕਰਨਾ ਹੈ। ਬਹੁਤ ਵਾਰੀ ਬਹਿਸ ਚੱਲੀ ਹੈ। 1966-67 ਦਾ ਕਾਨੂੰਨ ਬਣਿਆ ਕਿ 17.5 ਏਕੜ ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾ, ਜਿਹੜੀ ਜ਼ਮੀਨ ਵੱਧ ਹੈ ਕਿਸੇ ਕੋਲੇ ਵੀ ਉਹ ਸਰਕਾਰ ਆਪਦੇ ਕਬਜ਼ੇ 'ਚ ਲੈ ਕੇ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡੇ। ਪੁੱਛਣਾ ਚਾਹੁੰਦਾ ਜਿਹੜੇ ਅਫਸਰ ਤਰਕ ਦਿੰਦੇ ਐ, ਬਹੁਤ ਵਾਰੀ ਬਹਿਸ ਚ ਆਈ ਆ ਗੱਲ ਇਹ ਅਫਸਰਾਂ ਨਾਲ, ਮੰਨਦੇ ਆ ਗੱਲ ਵੀ ਹੈਗਾ ਕਾਨੂੰਨ ਇਹ, ਫਿਰ ਹਾਈ ਕੋਰਟ ਨੇ ਜਾਂ ਇੱਥੋਂ ਦੀ ਅਫਸਰਸ਼ਾਹੀ ਨੇ ਉਹ ਕਾਨੂੰਨ ਹੁਣ ਤਾਈਂ ਲਾਗੂ ਕਿਉਂ ਨਹੀਂ ਕਰਿਆ? ਉਹ ਕਾਨੂੰਨ ਬਣਾਇਆ ਇੱਥੋਂ ਦੇ ਐਮਐਲਏ ਨੇ, ਐਮਪੀਆਂ ਨੇ, ਸਰਕਾਰ 'ਚ ਬੈਠਣ ਵਾਲਿਆਂ ਨੇ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਉਂਦੇ ਹੋ, ਉਹਨਾਂ ਨੇ ਇਹ ਕਾਨੂੰਨ ਬਣਾਇਆ। ਫਿਰ ਇੱਥੇ ਹਜ਼ਾਰਾਂ ਹਜ਼ਾਰਾਂ ਏਕੜ ਜ਼ਮੀਨ ਰੱਖੀ ਬੈਠੇ ਆ ਜ਼ਮੀਂਦਾਰ। ਇੱਕ ਇੱਕ ਵਿਅਕਤੀ ਦੇ ਜ਼ਮੀਨ 'ਚ ਨੌ ਨੌ ਰੇਲਵੇ ਸਟੇਸ਼ਨ ਪੈਂਦੇ ਆ, ਉਹ ਕਿਹੜੇ ਕਾਨੂੰਨ ਨਾਲ ਰੱਖੀ ਬੈਠੇ ਆ? ਉਹ ਸਾਨੂੰ ਸਮਝਾ ਤਾਂ ਦਿਓ। ਉਹ ਤੁਸੀਂ ਉਹ ਕਾਨੂੰਨ ਲਾਗੂ ਕਰ ਲਓ, ਅਸੀਂ ਵੀ ਫਿਰ ਤੁਹਾਡੀ ਹਾਈ ਕੋਰਟ ਦਾ ਕਾਨੂੰਨ ਮੰਨ ਲਾਂਗੇ, ਕਰ ਦਿਆਂਗੇ ਲਾਗੂ। ਪਰ ਜਿਹੜਾ ਕਾਨੂੰਨ ਲੋਕਾਂ ਦੇ ਪੱਖ ਜਾਂਦਾ ਭਰਾਵੋ, ਇੱਥੋਂ ਦੇ ਜ਼ਮੀਂਦਾਰਾਂ ਦੇ, ਰਾਜ ਕਰਨ ਵਾਲੇ ਲੋਕਾਂ ਦੇ ਉਲਟ ਜਾਂਦਾ, ਉਹ ਕਾਨੂੰਨ ਨਹੀਂ ਲਾਗੂ ਹੁੰਦਾ।
ਤੁਹਾਨੂੰ ਐਂ ਲੱਗਦਾ ਹੋਊ ਵੀ ਇਹ ਜ਼ਮੀਨ ਹੈ ਕਿੱਥੇ। ਕਈਆਂ ਨੂੰ ਜਦੋਂ ਅਸੀਂ ਸੱਥਾਂ 'ਚ ਬੋਲਦੇ ਆ, ਇਹ ਫਿਕਰ ਖੜਾ ਹੋ ਜਾਂਦਾ ਵੀ ਸਾਡੇ ਵਾਲੇ 4-4 ਕਿੱਲੇ ਪਾਉਣਗੇ। ਭਰਾਵੋ, ਬਹੁਤ ਜ਼ਮੀਨ ਹੈ ਪੰਜਾਬ 'ਚ। ਫਰੀਦਕੋਟ ਦੇ ਰਾਜੇ ਕੋਲ 16,000 ਏਕੜ ਜ਼ਮੀਨ ਹੈ ਇਕੱਲੇ ਕੋਲ, ਜਿਹਦਾ ਰੌਲਾ ਚੱਲੀ ਜਾਂਦਾ। ਬਾਦਲ ਕੇ ਆ ਤਿੰਨ ਹੈ, ਖਬਰ ਨਹੀਂ ਚਾਰ ਪਰਿਵਾਰ ਹੈ। 3200 ਏਕੜ ਜ਼ਮੀਨ ਹੈ ਬਾਦਲ ਪਿੰਡ ਦੀ। 2800 ਏਕੜ ਬਾਦਲ ਕੇ ਲਾਣੇ ਕੋਲੇ ਆ ਤੇ 400 ਏਕੜ 'ਚ ਬਾਕੀ ਸਾਰਾ ਪਿੰਡ ਬੈਠਾ। ਹਰਚਰਨ ਬਰਾੜ ਹੈ, ਸਾਬਕਾ ਮੁੱਖ ਮੰਤਰੀ ਰਿਹਾ, 400 ਕਿੱਲਾ ਕੱਲੇ ਘੋੜੇ, ਬਗਲ ਮਾਰਿਆ, 400 ਕਿੱਲਾ ਕੱਲੇ ਘੋੜੇ ਹੀ ਵੇਚ ਫਿਰਦੇ ਆ ਉਹਦੇ। ਹੋਰ ਇਹੋ ਜਿਹੇ ਜੇ ਤੁਸੀਂ ਮੁਕਤਸਰ ਜ਼ਿਲ੍ਹੇ ਚਲੇ ਜਾਓ, ਪੂਰੀ ਪੜਤਾਲ ਕਰ ਲਓ, ਬਠਿੰਡੇ ਜ਼ਿਲ੍ਹੇ ਚਲੇ ਜਾਓ, ਸੈਂਕੜੇ ਏਕੜ ਜ਼ਮੀਨ ਵਾਲੇ, ਰਾਜ ਕਰਨ ਵਾਲੇ ਲੋਕ ਬਹੁਤ ਨਿਕਲਣਗੇ, ਉੱਧਰ ਨੂੰ ਨਹੀਂ ਜਾਂਦੇ। ਯਾਨੀ ਪੰਜਾਬ 'ਚ ਇੱਕ ਵਾਰੀ ਬਾਦਲ ਸਾਹਿਬ ਨਾਲ ਮੀਟਿੰਗ ਚੱਲੀ, ਜਦੋਂ ਆਹ 17.5 ਏਕੜ ਵਾਲਾ ਜ਼ਮੀਨ ਦਾ ਜ਼ਿਕਰ ਆਇਆ, ਪੰਜਾਬ ਦੀ ਮਾਲ ਮਹਿਕਮੇ ਦੀ ਇੱਕ IAS ਅਫਸਰ ਕੁੜੀ ਬੈਠੀ ਹੈ, ਜਿਹੜੀ ਜ਼ਮੀਨ ਦਾ ਸਾਰਾ ਪੰਜਾਬ ਦਾ ਹਿਸਾਬ ਕਿਤਾਬ ਰੱਖਦਾ। ਜਦੋਂ ਆਹ ਗੱਲ ਚੱਲੀ ਤਾਂ ਬਾਦਲ ਸਾਹਿਬ ਮੀਸਣਾ ਹੋ ਕੇ ਬੋਲਦਾ, ਬੀਬਾ ਜੀ, ਕਹਿੰਦਾ, ਪੰਜਾਬ 'ਚ ਜ਼ਮੀਨ ਹੈਗੀ ਆ ਜਿਹੜੀ 17.5 ਏਕੜ ਤੋਂ ਉੱਤੇ ਆ? ਉਹ ਕਹਿੰਦੀ ਜੀ ਬਹੁਤ ਪਈ ਹੈ, ਕਹਿੰਦੀ ਰੌਲੇ ਚੱਲਦੇ ਆ ਉਹਦੇ 'ਚ। ਯਾਨੀ 1967 ਦਾ ਕਾਨੂੰਨ ਬਣਿਆ, 33 ਸਾਲ ਉਹ ਹੋ ਗਏ, 25 ਸਾਲ ਆਹ ਹੋ ਗਏ, 58 ਸਾਲ ਹੋ ਗਏ। ਭਰਾਵੋ, 58 ਸਾਲਾਂ 'ਚ ਰੌਲਾ ਨਹੀਂ ਨਿਬੜ ਸਕਿਆ ਉਹਨਾਂ ਜ਼ਮੀਨਾਂ ਦਾ, ਕਿਉਂਕਿ ਬਾਦਲ ਸਾਹਿਬ ਨੂੰ ਨਹੀਂ ਸੀ ਪਤਾ ਵੀ 2800 ਕਿੱਲਾ ਤਾਂ ਅਸੀਂ ਰੱਖੀ ਬੈਠੇ ਹਾਂ, ਅਸੀਂ ਕਿਵੇਂ ਰੱਖੀ ਬੈਠੇ ਹਾਂ। ਕੱਲਾ 2800 ਕਿੱਲਾ ਇੱਥੇ ਨਹੀਂ ਬਾਦਲ ਕੇ ਪਰਿਵਾਰ ਦਾ, ਯਾਨੀ ਬਾਲਾਸਰ ਫਾਰਮ ਹੈ, ਉਹ ਕਿਹੜੀ ਸਟੇਟ ਨਹੀਂ ਜਿੱਥੇ ਬਾਦਲ ਕੇ ਪਰਿਵਾਰ ਦੀ ਜ਼ਮੀਨ ਨਹੀਂ। ਉਹਨਾਂ ਨੂੰ ਭਰਾਵੋ ਕੋਈ ਨਹੀਂ ਪੁੱਛਦਾ, ਕਿਉਂਕਿ ਉਹਨਾਂ ਨੂੰ ਕਿਉਂ ਪੁੱਛ